ਛੋਟੀ ਜੀ ਵੀਡੀਓ ਆ ਤੇ ਸਿੱਖਣ ਨੂੰ ਬਹੁਤ ਕੁਝ ਮਿਲਣ ਵਾਲਾ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲਾਂ ਬਚਪਨ ਹੁੰਦਾ। ਜਦੋਂ ਬਚਪਨ ਦੇ ਵਿੱਚ ਇਨਸਾਨ ਬੱਚਾ ਹੁੰਦਾ, ਖੇਡਦਾ, ਕੁੱਦਦਾ ਤੇ ਆਪਣੀਆਂ ਮੌਜਾਂ ਮਾਣਦਾ, ਉਹ ਸਮਾਂ ਬਹੁਤ ਵਧੀਆ ਉਹਨੂੰ ਜੋ ਨਿਕਲਦਾ ਉਹਦਾ। ਉਸ ਤੋਂ ਬਾਅਦ ਉਹ ਵੱਡਾ ਹੋ ਜਾਂਦਾ। ਜਦੋਂ ਵੱਡਾ ਹੋ ਜਾਂਦਾ ਤਾਂ ਉਹਨੂੰ ਜਿਹੜਾ ਬਚਪਨ ਦੀਆਂ ਖੇਡਾਂ ਹੁੰਦ ਖੇਡੀਆਂ ਹੁੰਦੀਆਂ, ਬਚਪਨ ਦਾ ਸਮਾਂ ਬਿਤਾਇਆ ਹੁੰਦਾ, ਉਹ ਬਿਲਕੁਲ ਭੁੱਲ ਜਾਂਦਾ। ਹੌਲੀ ਹੌਲੀ ਸਮਾਂ ਪੈਣ ਦੇ ਨਾਲ ਉਹਦਾ ਵਿਆਹ ਹੋ ਜਾਂਦਾ। ਜਦੋਂ ਵਿਆਹ ਹੋ ਜਾਂਦਾ ਤਾਂ ਫਿਰ ਉਹ ਵਿਆਹ ਤੋਂ ਬਾਅਦ ਜਿਹੜੇ ਆਪਣੇ ਮਾਂ-ਬਾਪ ਆ, ਉਹਨਾਂ ਨੂੰ ਭੁੱਲਣਾ ਸ਼ੁਰੂ ਕਰ ਦਿੰਦਾ। ਚਾਹੇ ਉਹ ਭਾਵੇਂ ਨਾ ਹੀ ਚਾਹੁੰਦਾ ਹੋਵੇ ਭੁੱਲਣਾ, ਪਰ ਸਮੇਂ ਦੇ ਹਿਸਾਬ ਦੇ ਨਾਲ ਉਹਦਾ ਜਿਹੜਾ ਸੰਪਰਕ ਆ ਆਪਣੇ ਮਾਂ-ਬਾਪ ਦੇ ਨਾਲ ਘਟਦਾ ਜਾਂਦਾ। ਹੌਲੀ ਹੌਲੀ ਸਮਾਂ ਬੀਤਦਾ ਜਾਂਦਾ ਤੇ ਜਦੋਂ ਉਹਦੇ ਅੱਗੇ ਬੱਚੇ ਹੋ ਜਾਂਦੇ ਨੇ, ਇਨਸਾਨ ਦੇ ਬੱਚੇ ਪੈਦਾ ਹੋ ਜਾਂਦੇ ਨੇ, ਤਾਂ ਜਿਹੜੇ ਉਹਦੇ ਭੈਣ ਭਰਾ ਹੁੰਦੇ ਨੇ ਤਾਂ ਉਹਨਾਂ ਦੇ ਨਾਲ ਵੀ ਉਹਦਾ ਸੰਪਰਕ ਘਟਦਾ ਜਾਂਦਾ। ਉਹ ਇਹ ਸੋਚਦਾ ਨਹੀਂ ਕਿ ਮੇਰੇ ਭੈਣ ਭਰਾ ਨੇ, ਮੇਰੇ ਮਾਂ-ਬਾਪ ਨੇ, ਉਹ ਜਿਹੜੀਆਂ ਸੋਚਣ ਵਾਲੀਆਂ ਚੀਜ਼ਾਂ ਹੁੰਦੀਆਂ ਉਹਦੇ ਦਿਮਾਗ ਵਿੱਚ ਹੀ ਨਹੀਂ ਆਉਂਦੀਆਂ। ਉਹ ਸਭ ਕੁਝ ਹੀ ਜਿਵੇਂ ਜਿਵੇਂ ਸਮਾਂ ਨਿਕਲਦਾ ਜਾਂਦਾ, ਸਮੇਂ ਦੇ ਨਾਲ ਨਾਲ ਤੁਰਿਆ ਜਾਂਦਾ ਤੇ ਸਭ ਕੁਝ ਭੁੱਲਦਾ ਜਾਂਦਾ। ਤੇ ਹੁਣ ਜਦੋਂ ਥੋੜਾ ਜਿਹਾ ਬੱਚੇ ਹੋਣ ਤੋਂ ਬਾਅਦ ਜਦੋਂ ਉਹ ਬਾਅਦ ਵਿੱਚ ਅਮੀਰ ਹੋ ਜਾਂਦਾ, ਅਮੀਰ ਹੋਣ ਤੋਂ ਬਾਅਦ ਉਹ ਇਹ ਭੁੱਲ ਜਾਂਦਾ ਕਿ ਉਸਦੇ ਪੁਰਾਣੇ ਯਾਰ ਦੋਸਤ ਮਿੱਤਰ, ਗਰੀਬ ਜਿਹੜੇ ਦੋਸਤ ਮਿੱਤਰ ਸੀ, ਉਹ ਵੀ ਉਹਨੇ ਜਿਨ੍ਹਾਂ ਨੇ ਉਹਦਾ ਸਾਥ ਦਿੱਤਾ ਹੋਵੇ, ਉਹ ਹੌਲੀ ਹੌਲੀ ਸਮਾਂ ਪੈਣ ਤੇ ਉਹਨਾਂ ਨੂੰ ਵੀ ਭੁੱਲ ਜਾਂਦਾ। ਪਰ ਸਮੇਂ ਦੇ ਨਾਲ ਨਾਲ ਉਮਰ ਬੀਤਦੀ ਜਾਂਦੀ ਆ ਤੇ ਜਦੋਂ ਹੌਲੀ ਹੌਲੀ ਉਹ ਬੁੱਢਾ ਹੋ ਜਾਂਦਾ ਤਾਂ ਬੁੱਢਾ ਹੋਣ ਤੋਂ ਬਾਅਦ ਫਿਰ ਉਹ ਇਹ ਸਾਰੀਆਂ ਗੱਲਾਂ ਬਾਤਾਂ ਨੂੰ ਯਾਦ ਕਰਦਾ। ਫਿਰ ਉਹ ਆਪਣੇ ਬਚਪਨ ਨੂੰ ਯਾਦ ਕਰਦਾ, ਮੇਰਾ ਬਚਪਨ ਐਂ ਬੀਤਿਆ ਸੀ, ਮੈਨੂੰ ਬਚਪਨ ਵਧੀਆ ਲੱਗਦਾ ਸੀ, ਕਿੰਨਾ ਵਧੀਆ ਮੇਰਾ ਬਚਪਨ ਸੀ। ਪਰ ਜਦੋਂ ਬਚਪਨ 'ਚ ਸੀ ਉਦੋਂ ਉਹਨੂੰ ਬਚਪਨ ਦੇ ਬਾਰੇ ਕੁਝ ਪਤਾ ਹੀ ਨਹੀਂ ਸੀ। ਫਿਰ ਉਹ ਯਾਦ ਕਰਦਾ ਕਿ ਮੇਰਾ ਜਿਹੜਾ ਜਵਾਨੀ ਸੀ ਉਹ ਕਿਵੇਂ ਲੰਘੀ ਸੀ, ਆਪਣੇ ਮਾਂ-ਬਾਪ ਦੇ ਬਾਰੇ ਸੋਚਦਾ, ਆਪਣੇ ਮਾਂ-ਬਾਪ ਨੂੰ ਯਾਦ ਕਰਦਾ। ਕਦੋਂ ਕਰਦਾ? ਜਦੋਂ ਉਹ ਬੁੱਢਾ ਹੋ ਚੁੱਕਿਆ ਹੁੰਦਾ, ਜਦੋਂ ਹੁਣ ਉਹ ਮਰਨ ਦੇ ਕਿਨਾਰੇ ਪਹੁੰਚਣ ਵਾਲਾ ਹੁੰਦਾ, ਉਦੋਂ ਉਹ ਪੁਰਾਣੀਆਂ ਗੱਲਾਂ ਬਾਤਾਂ ਨੂੰ ਸਭ ਕੁਝ ਯਾਦ ਕਰਦਾ, ਆਪਣੇ ਗਰੀਬ ਦੋਸਤਾਂ ਨੂੰ ਯਾਦ ਕਰਦਾ ਜਿਨ੍ਹਾਂ ਨੇ ਉਹਦਾ ਕਿਸੇ ਮਾੜੇ ਸਮੇਂ ਦੇ ਵਿੱਚ ਸਾਥ ਦਿੱਤਾ ਸੀ। ਪਰ ਜਦੋਂ ਉਹ ਇਹਨਾਂ ਗੱਲਾਂ ਨੂੰ ਯਾਦ ਕਰਦਾ ਇਨਸਾਨ, ਤਾਂ ਦੋਸਤੋ ਉਸ ਸਮੇਂ ਯਾਦ ਕਰਨ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਸੋ ਇਸ ਵੀਡੀਓ ਤੋਂ ਆਪਾਂ ਨੂੰ ਸਿੱਖਣ ਨੂੰ ਦੋਸਤੋ ਇਹੀ ਕੁਝ ਮਿਲਦਾ ਕਿ ਚੰਗਾ ਮਾੜਾ ਸਮਾਂ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਆਉਂਦਾ ਰਹਿੰਦਾ, ਬਦਲਾਅ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ। ਸਹੀ ਇਨਸਾਨ, ਅਸਲੀ ਇਨਸਾਨ ਉਹੀ ਹੁੰਦਾ ਜਿਹੜਾ ਆਪਣੇ ਪੁਰਾਣੇ ਸਮੇਂ ਨੂੰ ਕਦੇ ਵੀ ਭੁੱਲਦਾ ਨਹੀਂ, ਆਪਣੇ ਪੁਰਾਣੇ ਟਾਈਮ ਨੂੰ ਕਦੇ ਭੁੱਲਦਾ ਨਹੀਂ, ਆਪਣੇ ਮਾਂ-ਬਾਪ ਨੂੰ ਉਮਰ ਦੇ ਹਿਸਾਬ ਦੇ ਨਾਲ ਭੁੱਲਦਾ ਨਹੀਂ, ਆਪਣੇ ਗਰੀਬ ਦੋਸਤ ਮਿੱਤਰ ਜਿਨ੍ਹਾਂ ਨੇ ਉਹਦੇ ਦੁੱਖ ਦੇ ਸਮੇਂ ਸਾਥ ਦਿੱਤਾ ਹੋਵੇ ਉਹਨਾਂ ਨੂੰ ਕਦੇ ਭੁੱਲਦਾ ਨਹੀਂ। ਸੋ ਇਹੀ ਸਭ ਕੁਝ ਸਿੱਖਣ ਨੂੰ ਮਿਲਦਾ ਕਿ ਕਦੇ ਵੀ ਆਪਣੇ ਪੁਰਾਣੇ ਸਮੇਂ ਨੂੰ, ਮਾੜੇ ਸਮੇਂ ਨੂੰ, ਚਾਹੇ ਉਹ ਮਾੜਾ ਸੀ ਚਾਹੇ ਉਹ ਚੰਗਾ ਸੀ, ਬਚਪਨ ਤੋਂ ਲੈ ਕੇ ਜੋ ਕੁਝ ਆਪਣੇ ਨਾਲ ਹੋਇਆ, ਅਜਿਹੇ ਸਮੇਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।